ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Matrimony Instants ਤੇ। ਅੱਜ ਦੀ ਵੀਡੀਓ ਨੰਬਰ 73 ਲੈ ਕੇ ਹਾਜ਼ਰ ਹਾਂ ਜੀ ਅਸੀਂ ਤੁਹਾਡੇ ਸਾਹਮਣੇ। ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦੱਬ ਦਿਓ ਤਾਂ ਕਿ ਤੁਹਾਡੇ ਕੋਲੇ ਸਾਡੀ ਵੀਡੀਓ ਹੈ ਜਿਹੜੀ ਜਲਦ ਤੋਂ ਜਲਦ ਪਹੁੰਚ ਸਕੇ ਤੇ ਤੁਸੀਂ ਨਵੇਂ ਰਿਸ਼ਤੇ ਵੇਖ ਸਕੋ। ਅੱਜ ਦੇ ਜਿਹੜੇ ਰਿਸ਼ਤੇ ਨੇ ਜੀ, ਡਾਕਟਰ ਲੜਕੀ ਹੈ ਤੇ ਪ੍ਰੋਫੈਸਰ ਲੜਕੀਆਂ ਨੇ, ਕੁਝ ਸਰਕਾਰੀ ਜੌਬ ਵਾਲੇ ਲੜਕੇ ਲੜਕੀਆਂ ਸਮੇਤ ਅੱਜ ਦੇ ਕੁੱਲ ਹੈਗੇ ਜੀ 9 ਰਿਸ਼ਤੇ। ਰਿਸ਼ਤੇ ਪੜ੍ਹਨ ਤੋਂ ਪਹਿਲਾਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੀ ਸਕਰੀਨ ਤੇ ਜਿਹੜਾ ਜ਼ਰੂਰੀ ਸੂਚਨਾ ਦਾ ਇੱਕ ਨੋਟਿਸ ਆ ਰਿਹਾ ਹੈ, ਇਹਨੂੰ ਬਹੁਤ ਧਿਆਨ ਨਾਲ ਪੜ੍ਹ ਲੈਣਾ ਜੀ। ਕੁਛ ਕੁ ਡਾਊਟਸ ਹੁੰਦੇ ਨੇ ਜਿਹੜੇ ਉਹ ਤੁਹਾਨੂੰ ਪੜ੍ਹ ਕੇ ਕਲੀਅਰ ਕਰਨੇ ਜ਼ਰੂਰੀ ਨੇ। ਤੇ ਅੱਗੇ ਤੁਹਾਨੂੰ ਅਸੀਂ ਰਿਸ਼ਤੇ ਪੜ੍ਹਨ ਤੋਂ ਪਹਿਲਾਂ ਇੱਕ ਹੋਰ ਬੇਨਤੀ ਕਰੀਏ ਕਿ ਪਰਿਵਾਰਾਂ ਨਾਲ ਤੁਸੀਂ ਸੰਪਰਕ ਜਿਹੜਾ ਕਰਨਾ ਹੈ, ਉਹ ਅਸੀਂ ਵੀਡੀਓ ਦੇ ਅੰਤ ਵਿੱਚ ਤੁਹਾਨੂੰ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਤੇ ਪਰਿਵਾਰਾਂ ਨਾਲ ਸੰਪਰਕ ਜਿਹੜਾ ਕਰਨਾ ਤੁਸੀਂ, ਉਹ ਬਿਲਕੁਲ ਫ੍ਰੀ ਆਫ ਕਾਸਟ ਹੈ, ਕੋਈ ਵੀ ਤੁਹਾਨੂੰ ਇਹਦੇ ਲਈ ਖਰਚ ਨਹੀਂ ਕਰਨਾ ਪਏਗਾ।
ਪਹਿਲੀ ਪ੍ਰੋਫਾਈਲ ਹੈ ਜੀ ਆਪਣੀ ਅੱਜ ਦੀ 937 ਨੰਬਰ ਜੀ, ਜੱਟ ਸਿੱਖ ਸਿੱਧੂ ਗਰਲ ਲੜਕੀ ਦੀ ਪ੍ਰੋਫਾਈਲ ਹੈ ਜੀ ਇਹ। ਡੇਟ ਆਫ ਬਰਥ ਹੈਗੀ ਹੈ ਜੀ ਇਹਨਾਂ ਦੀ 10/5/1996। 5 ਫੁੱਟ 4 ਇੰਚ ਇਹਨਾਂ ਦਾ ਕੱਦ ਹੈ ਜੀ। MSc math ਕੀਤੀ ਹੋਈ ਹੈ ਇਹਨਾਂ ਨੇ, PTET clear ਹੈ। ਪੇਰੈਂਟਸ ਨੇ ਜਿਹੜੇ ਇਹਨਾਂ ਦੇ ਗਵਰਨਮੈਂਟ EMPLOYEE ਨੇ ਤੇ ਜਿਹੜਾ ਇਹਨਾਂ ਦਾ ਛੋਟਾ ਬ੍ਰਦਰ ਹੈ ਜੀ, ਉਹ ਵੈਟਰਨਰੀ ਡਾਕਟਰ ਨੇ। ਚਾਚਾ ਤੇ ਚਾਚੀ ਜੀ ਨੇ ਜਿਹੜੇ, ਉਹ ਵੀ ਗਵਰਨਮੈਂਟ EMPLOYEE ਨੇ। ਕਜ਼ਨ ਹੈ ਜਿਹੜੇ, ਉਹ ਵੈਟਰਨਰੀ ਆਫਿਸਰ ਨੇ ਪੰਜਾਬ ਗਵਰਨਮੈਂਟ ਦੇ ਵਿੱਚ। ਤੇ ਫੈਮਿਲੀ ਇਹਨਾਂ ਦੀ ਇਹ ਜੁਆਇੰਟ ਹੈ ਜੀ, ਪਰਿਵਾਰ ਇਕੱਠਾ। ਤੇ 15 ਤੋਂ 18 ਕਿੱਲੇ ਜ਼ਮੀਨ ਦੇ ਹੋਣ ਇਹ ਵੇਖ ਰਹੇ ਨੇ ਜਿਹੜੇ ਲੜਕੇ ਲਈ, ਲੜਕੇ ਨੂੰ ਮਤਲਬ ਕਿ 15 ਤੋਂ 18 ਕਿੱਲੇ ਜ਼ਮੀਨ ਵੀ ਹੋਵੇ ਤੇ ਗਵਰਨਮੈਂਟ EMPLOYEE ਹੀ ਲੜਕਾ ਇਹਨਾਂ ਨੂੰ ਚਾਹੀਦਾ ਹੈ, ਜਾਂ JE ਹੋਵੇ ਜਾਂ SDO ਹੋਵੇ ਜਾਂ ਟੀਚਰ ਇਨ ਮਾਸਟਰ ਕੇਡਰ ਦੇ ਵਿੱਚ ਹੋਵੇ। ਇਹਨਾਂ ਦੀਆਂ ਡਿਮਾਂਡਸ ਨੇ ਜੀ। ਪਰਿਵਾਰ ਦਾ ਨੰਬਰ ਤੁਹਾਨੂੰ ਵੀਡੀਓ ਦੇ ਅੰਤ ਦੇ ਵਿੱਚ ਦੱਸਿਆ ਜਾਊਗਾ ਕਿ ਤੁਸੀਂ ਕਿਵੇਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ ਆਪਾਂ। 938 ਨੰਬਰ ਹੈ ਜੀ, ਲੜਕੇ ਦੀ ਪ੍ਰੋਫਾਈਲ ਹੈ, ਨਾਮ ਸਿੰਘ ਹੈ ਜੀ, ਸਰਨੇਮ ਜਵੰਦਾ ਹੈ ਤੇ ਡੇਟ ਆਫ ਬਰਥ ਇਹਨਾਂ ਦੀ ਹੈਗੀ ਹੈ ਜੀ 10/1/1995। ਕੱਦ ਹੈਗਾ ਜੀ 5 ਫੁੱਟ 11 ਇੰਚ। ਜੌਬ ਕਰਦੇ ਨੇ ਜੀ ਇਹ ਇਫਕੋ ਡਿਪਾਰਟਮੈਂਟ ਦੇ ਵਿੱਚ ਤੇ ਕੁਆਲੀਫਿਕੇਸ਼ਨ ਹੈ ਜਿਹੜੀ ਇਹਨਾਂ ਦੀ ਪੋਸਟ ਗ੍ਰੈਜੂਏਟ ਹੈ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਗਵਰਨਮੈਂਟ ਜੌਬ ਜਾਂ ਹਾਈ ਕੁਆਲੀਫਿਕੇਸ਼ਨ ਹੋਵੇ ਲੜਕੀ ਦੀ। ਜ਼ਿਲ੍ਹਾ ਇਹਨਾਂ ਦਾ ਪਟਿਆਲਾ ਹੈ ਜੀ ਤੇ ਫਾਦਰ ਇਹਨਾਂ ਦੇ ਕੋਆਪਰੇਟਿਵ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਨੇ। ਮਦਰ ਹਾਊਸਵਾਈਫ ਨੇ। ਸਿਬਲਿੰਗ ਇਹਨਾਂ ਦੇ ਇੱਕ ਬ੍ਰਦਰ ਹੈ ਜੀ, ਆਸਟ੍ਰੇਲੀਆ ਦੇ ਵਿੱਚ ਸੈਟਲ ਹੈ। ਕਾਸਟ ਜੱਟ ਸਿੱਖ ਹੈ ਤੇ 6 ਹੀ ਕਿੱਲੇ ਇਹਨਾਂ ਨੂੰ ਜ਼ਮੀਨ ਆਉਂਦੀ ਹੈ ਜੀ, 6 ਕਿੱਲੇ ਜ਼ਮੀਨ ਆਉਂਦੀ ਹੈ। ਸੋ ਇਹ ਸੀਗੀ ਜੀ ਆਪਣੀ ਦੂਜੀ ਪ੍ਰੋਫਾਈਲ। ਹੁਣ ਆਪਾਂ ਪੜ੍ਹਦੇ ਹਾਂ ਜੀ ਅਗਲੀ।
ਅਗਲੀ ਪ੍ਰੋਫਾਈਲ ਹੈ ਜੀ 939, 939 ਨੰਬਰ ਜੀ। ਨੇਮ ਕੌਰ, ਕਾਸਟ ਇਹਨਾਂ ਦੀ ਹੈਗੀ ਹੈ ਜੀ ਸੈਣੀ ਸਿੱਖ। ਡੇਟ ਆਫ ਬਰਥ ਹੈਗੀ ਹੈ ਜੀ 2/9/1997। ਹਾਈਟ ਇਹਨਾਂ ਦੀ ਹੈਗੀ ਹੈ ਜੀ 5 ਫੁੱਟ 1 ਇੰਚ। ਐਜੂਕੇਸ਼ਨ ਹੈਗੀ ਹੈ ਜੀ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਟ ਨੇ, MSc math plus NNC। Experience ਇਹਨਾਂ ਦਾ 1 semester as a assistant professor in Khalsa College Patiala ਦਾ ਜੀ। ਇੱਕ ਸੈਸ਼ਨ ਇਹਨਾਂ ਦਾ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਫॉर ਗਰਲਜ਼ ਆਕੜ, ਕੋਈ ਮੇਬੀ ਪਿੰਡ ਹੋਣਾ ਹੈ ਜਾਂ ਕਸਬਾ, ਨਿੰਮ ਸਾਹਿਬ ਕੋਲੇ ਰਾਜਪੁਰੇ 'ਚ ਪੈਂਦਾ ਜੀ। ਤੇ ਹੁਣ ਇਹ ਬੀਐਡ ਕਰ ਰਹੇ ਨੇ ਦੂਜਾ ਸਾਲ ਤੇ ਡਿਸਟ੍ਰਿਕਟ ਇਹਨਾਂ ਦਾ ਜਿਹੜਾ ਜੀ ਪਟਿਆਲਾ। ਅਗਲਾ ਰਿਸ਼ਤਾ ਜੀ 940 ਨੰਬਰ ਪੋਸਟ ਹੈ ਜੀ। ਨਾਮ ਜੇ ਸਿੰਘ, ਕਾਸਟ ਛੀਂਬੇ ਇਹਨਾਂ ਦੀ ਹੈ ਜੀ। ਡੇਟ ਆਫ ਬਰਥ ਹੈਗੀ ਹੈ ਜੀ 1994। ਕੱਦ ਹੈਗਾ ਜੀ 5 ਫੁੱਟ 11 ਇੰਚ। ਕੁਆਲੀਫਿਕੇਸ਼ਨਸ ਇਹਨਾਂ ਦੀ ਹੈਗੀਆਂ ਜੀ ਐਮਏ ਪੰਜਾਬੀ ਤੇ 1 ਸਾਲ ਦਾ ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ। ਜ਼ਮੀਨ ਇਹਨਾਂ ਕੋਲ ਹੈਗੀ ਹੈ ਜੀ 3,52 ਲਿਖੀਆਂ ਹੁਣ ਇਹ ਪ੍ਰੋਪਰ ਤੁਸੀਂ ਇਹਨਾਂ ਨਾਲ ਜੀ ਗੱਲ ਕਰਕੇ ਕਨਫਰਮ ਕਰ ਲਿਓ ਕਿ 3 ਕਿੱਲੇ ਆ ਜਾਂ 5 ਕਿੱਲੇ ਆ। ਜੋਬ ਹੈ ਜਿਹੜੀ ਇਹਨਾਂ ਦੀ farming and working in Markfed. So ਇਹ ਸ਼ਾਇਦ ਕੁਛ ਕੁ ਡਾਊਟਸ ਸਾਨੂੰ ਲੱਗ ਰਹੇ ਨੇ ਪੜ੍ਹਨ ਦੇ ਵਿੱਚ, ਹੋ ਸਕਦਾ ਅਸੀਂ ਗਲਤ ਹੋਈਏ, ਸੋ ਇਹ ਤੁਸੀਂ ਇਹਨਾਂ ਨੂੰ ਫੋਨ 'ਤੇ ਇਹਨਾਂ ਨਾਲ ਕਲੀਅਰ ਕਰ ਲੈਣਾ ਜੀ। ਫੈਮਿਲੀ ਡਿਟੇਲਸ ਦੇ ਵਿੱਚ ਫਾਦਰ ਨੇ ਜੀ ਇਹਨਾਂ ਦੇ ਫਾਰਮਰ ਨੇ, ਵਾਹੀ ਕਰਦੇ ਨੇ। ਮਦਰ ਹਾਊਸ ਵਾਈਫ ਨੇ। ਦੋ ਸਿਸਟਰ ਨੇ ਜਿਹੜੀਆਂ ਕੈਨੇਡਾ ਨੇ, ਇੱਕ ਮੈਰਿਡ ਕੈਨੇਡਾ 'ਚ ਨੇ ਤੇ ਇੱਕ ਸਿਸਟਰ ਹੈ ਜਿਹੜੀ ਇੰਡੀਆ ਦੇ ਵਿੱਚ ਵਿਆਹੀ ਹੋਈ ਹੈ। ਸੋ ਇਹ ਸੀ ਕਿ ਜੀ ਆਪਣੀ 940 ਪ੍ਰੋਫਾਈਲ। ਅਗਲੀ ਪੜ੍ਹਦੇ ਹਾਂ ਜੀ ਹੁਣ ਆਪਾਂ ਪ੍ਰੋਫਾਈਲ। ਅਗਲੀ ਪ੍ਰੋਫਾਈਲ ਹੈ ਜੀ 941 ਨੰਬਰ, ਕੌਰ ਰੰਧਾਵਾ, ਜੱਟ ਸਿੱਖ ਲੜਕੀ ਹੈ ਜੀ। ਜਨਮ ਹੈਗਾ ਜੀ ਅਗਸਤ 1992 ਦਾ। ਕੱਦ ਹੈਗਾ ਜੀ 5 ਫੁੱਟ 5 ਇੰਚ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਐਮਐਸਸੀ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਤੇ ਜੌਬ ਕਰ ਰਹੇ ਨੇ ਜੀ ਐਲਪੀਯੂ ਜਲੰਧਰ ਯੂਨੀਵਰਸਿਟੀ ਵਿੱਚ ਤੇ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਕਰ ਰਹੇ ਨੇ, ਨਾਲ ਉੱਥੋਂ ਹੀ ਪੀਐਚਡੀ ਵੀ ਕਰ ਰਹੇ ਨੇ। ਮੁਕਤਸਰ, ਫਰੀਦਕੋਟ, ਬਠਿੰਡਾ ਤੇ ਹੋਰ ਨਾਲ ਲੱਗਦੇ ਪਰਿਵਾਰ ਹੀ ਜਿਹੜੇ ਏਰੀਏ ਦੇ, ਮਤਲਬ ਕਿ ਇਹਨਾਂ ਦੀ ਜਿਹੜੀ ਪ੍ਰੈਫਰੈਂਸ ਏਰੀਆ ਇਹਨਾਂ ਦਾ ਉਹ ਮੁਕਤਸਰ, ਫਰੀਦਕੋਟ, ਬਠਿੰਡਾ ਤੇ ਨਾਲ ਲੱਗਦੇ ਜਿਹੜੇ ਸ਼ਹਿਰ ਹੋਰ ਹੋਣਗੇ ਜੀ ਏਰੀਆ ਜਿਹੜਾ। ਨਾਲ ਡਿਮਾਂਡ ਹੈ ਜੀ ਮੁੰਡੇ ਨੂੰ 20 ਕਿੱਲੇ ਤੋਂ ਵੱਧ ਜ਼ਮੀਨ ਆਉਂਦੀ ਹੋਵੇ ਤੇ ਚੰਗੀ ਪੜ੍ਹਾਈ ਲਿਖਾਈ ਹੋਵੇ, ਪਰਿਵਾਰ ਵੈਸ਼ਨੂੰ ਤੇ ਖਾਨਦਾਨੀ ਹੋਵੇ। ਸੋ ਇਹ ਇਹਨਾਂ ਦੀਆਂ ਡਿਮਾਂਡਸ ਨੇ ਜੀ। ਹੁਣ ਆਪਾਂ ਵੱਧਦੇ ਹਾਂ ਅਗਲੀ ਪ੍ਰੋਫਾਈਲ ਵੱਲ। 942 ਨੰਬਰ ਪ੍ਰੋਫਾਈਲ ਹੈ ਜੀ, ਕੌਰ ਸੰਧੂ, ਕਾਸਟ ਜੱਟ ਸਿੱਖ ਹੈ ਜੀ।
ਤੇ ਡੇਟ ਆਫ ਬਰਥ ਹੈਗੇ ਜੀ 8 ਅਗਸਤ 1992। 5 ਫੁੱਟ 7 ਇੰਚ ਕੱਦ ਹੈ ਜੀ ਇਹਨਾਂ ਦਾ। ਕੰਪਲੈਕਸ਼ਨ ਹੈ ਜਿਹੜਾ ਇਹਨਾਂ ਦਾ ਵੀਟਿਸ਼, ਮਤਲਬ ਕਣਕ ਭਿੰਨਾ ਕਹਿ ਸਕਦੇ ਹਾਂ ਜੀ। ਕੁਆਲੀਫਿਕੇਸ਼ਨ ਹੈਗੀ ਜੀ ਬੀਐਡ ਕੀਤੀ ਹੈ, ਐਮਏ ਕੀਤੀ ਹੈ, ਐਮਐਡ ਕੀਤੀ ਹੈ, ਪੀਟੈਟ ਕੁਆਲੀਫਾਈਡ ਨੇ। ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ ਅਸਿਸਟੈਂਟ ਪ੍ਰੋਫੈਸਰ ਨੇ ਤੇ ਫੈਮਿਲੀ ਦੇ ਵਿੱਚ ਇਹਨਾਂ ਦੇ ਬ੍ਰਦਰ ਨੇ ਜੋ ਕਿ ਵਾਹੀ ਕਰਦੇ ਨੇ, ਖੇਤੀ ਕਰਦੇ ਨੇ, ਮਦਰ ਹਾਊਸ ਵਾਈਫ ਨੇ। ਸਿਟੀ ਸ਼ਹਿਰ ਇਹਨਾਂ ਦਾ ਅਬੋਹਰ ਹੈ ਜੀ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਐਗਰੀਕਲਚਰ ਲੈਂਡ ਹੈ, ਜਿਹੜੀ ਜ਼ਮੀਨ ਹੈ 10 ਕਿੱਲੇ ਤੋਂ ਵੱਧ ਹੋਵੇ। ਜੇ ਸਰਕਾਰੀ ਜੋਬ 'ਤੇ ਹੋਏ ਲੜਕਾ ਤਾਂ ਫਿਰ ਜ਼ਮੀਨ ਘੱਟ ਵੀ ਹੋਵੇ ਤਾਂ ਇਹ ਗੱਲ ਬਣ ਸਕਦੀ ਹੈ, ਮਤਲਬ ਕਿ ਗੱਲ ਕਰ ਸਕਦੇ ਨੇ, ਇਹਨਾਂ ਨੂੰ ਮਨਜ਼ੂਰ ਹੈ। ਸਰਕਾਰੀ ਜੋਬ, ਜ਼ਮੀਨ ਘੱਟ ਹੋਵੇ, ਜੇ ਜੋਬ ਨਹੀਂ ਹੈਗੀ ਤਾਂ ਜ਼ਮੀਨ 10 ਤੋਂ ਵੱਧ ਹੋਵੇ। ਅਗਲੀ ਪ੍ਰੋਫਾਈਲ ਹੈ ਜੀ ਆਪਣੀ 943, ਕੁਲਦੀਪ ਸਿੰਘ ਨਾਮ ਹੈ ਜੀ, ਸਰਨੇਮ ਕਾਸਟ ਹੈਗੀ ਹੈ ਜੀ ਇਹਨਾਂ ਦੀ ਰਮਦਾਸੀਆ ਸਿੱਖ। ਡੇਟ ਆਫ ਬਰਥ ਹੈਗੀ ਹੈ ਜੀ 15/1/1997, ਹਾਈਟ 5 ਫੁੱਟ 9 ਇੰਚ, ਰੰਗ ਸਾਫ਼ ਹੈ ਜੀ। ਕੁਆਲੀਫਿਕੇਸ਼ਨ ਹੈਗੀ ਹੈ ਜੀ ਇਹਨਾਂ ਦੀ degree in mechanical engineering, B.Voc automobiles, profession business transport. Income ਇਹਨਾਂ ਦੀ 1 ਲੱਖ ਦੇ ਨੇੜੇ ਹੈ ਜੀ ਮਹੀਨੇ ਦੀ। ਇੱਕ ਇਹਨਾਂ ਦੀ ਛੋਟੀ ਭੈਣ ਹੈ ਜੀ ਜੋ ਕਿ ਕੈਨੇਡਾ PR ਨੇ। ਸ਼ਹਿਰ ਇਹਨਾਂ ਦਾ ਪਟਿਆਲਾ ਹੈ ਜੀ। ਪ੍ਰੈਫਰੈਂਸ ਹੈਗੀ ਹੈ ਜੀ ਇਹ ਪਰਮਾਤਮਾ 'ਚ ਵਿਸ਼ਵਾਸ ਰੱਖਣ ਵਾਲੀ ਇਹਨਾਂ ਨੂੰ ਲੜਕੀ ਚਾਹੀਦੀ ਹੈ। ਦਾਜ ਦਹੇਜ ਦਾ ਕੋਈ ਇਹਨਾਂ ਨੂੰ ਨਹੀਂ ਹੈਗਾ, ਨਹੀਂ ਲੈਣਾ ਇਹਨਾਂ ਨੇ, ਸਿੰਪਲ ਮੈਰਿਜ ਹੋਊਗੀ, ਕਾਸਟ ਕੋਈ ਵੀ ਐਕਸੈਪਟਡ ਇਹਨਾਂ ਨੂੰ।
ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ ਆਪਾਂ 944 ਨੰਬਰ, 944 ਨਾਮ ਹੈ ਜੀ। ਲੜਕੀ ਦੀ ਪ੍ਰੋਫਾਈਲ ਹੈ ਡਾਕਟਰ ਆਰ ਕੌਰ ਸਿੱਧੂ, ਜੱਟ ਸਿੱਖ ਨੇ, ਮਾਝੇ ਵਾਲੇ ਲਾਹੌਰੀਏ। ਡੇਟ ਆਫ ਬਰਥ ਹੈਗੀ ਹੈ ਜੀ 1998। ਕੱਦ ਹੈਗਾ ਜੀ ਇਹਨਾਂ ਦਾ 5 ਫੁੱਟ 3 ਇੰਚ। ਕੰਪਲੈਕਸ਼ਨ ਰੰਗ ਇਹਨਾਂ ਦਾ ਗੋਰਾ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਦੀ BHMS ਕੀਤੀ ਹੋਈ ਹੈ 5.5 ਸਾਲ ਦੀ। ਰਜਿਸਟਰਡ ਹੋਮਿਓਪੈਥੀ ਡਾਕਟਰ ਨੇ ਜੀ ਤੇ ਆਪਣਾ ਕਲੀਨਿਕ ਚਲਾ ਰਹੇ ਨੇ। ਪਿਓਰ ਵੈਜੀਟੇਰੀਅਨ ਲੈਂਡਲੋਰਡ ਫੈਮਿਲੀ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਤੇ ਦੋ ਭਰਾ ਨੇ ਜੀ। ਕੰਮ ਕਰਦੇ ਨੇ ਤੇ ਅਨਮੈਰਿਡ ਨੇ। ਰਿਕੁਆਇਰਮੈਂਟ ਇਹਨਾਂ ਦੀ ਹੈਗੀ ਹੈ ਜੀ ਜੱਟ ਸਿੱਖ, ਪੜ੍ਹਿਆ ਲਿਖਿਆ ਇਹਨਾਂ ਨੂੰ ਵੈਸ਼ਨੂ ਮੁੰਡਾ ਚਾਹੀਦਾ, 15-20 ਕਿੱਲੇ ਜ਼ਮੀਨ ਆਉਂਦੀ ਹੋਵੇ। ਵਿਆਹ ਪੂਰਾ ਇਹ ਵਧੀਆ ਕਰਨਗੇ, ਪਰ ਵੈਸ਼ਨੂ ਕੀਤਾ ਜਾਊਗਾ ਵਿਆਹ। ਏਰੀਆ ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਫਿਰੋਜ਼ਪੁਰ ਤੋਂ 80 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਹੋਵੇ ਤਾਂ ਬਹੁਤ ਵਧੀਆ।
ਇੱਕ ਇਹਨਾਂ ਦਾ ਨੋਟ ਦਿੱਤਾ ਹੈ ਜੀ ਇਹਨਾਂ ਨੇ, ਫੋਰਨ ਬਾਹਰਲੇ ਮੁਲਕ ਇਹਨਾਂ ਨੇ ਬਿਲਕੁਲ ਵੀ ਸੈਟਲ ਹੋਣ ਦਾ ਇਹਨਾਂ ਦਾ ਕੋਈ ਵਿਚਾਰ ਨਹੀਂ ਹੈਗਾ। ਸੋ ਬਾਹਰਲੇ ਮੁਲਕ ਦਾ ਕੋਈ ਪਰਿਵਾਰ ਇਹਨਾਂ ਨਾਲ ਕੰਟੈਕਟ ਨਾ ਕਰੇ। ਜੋਬ ਕਰਨ ਜਾਂ ਆਪਦਾ ਕਲੀਨਿਕ ਜਿਹੜਾ ਇਹਨਾਂ ਨੇ ਰਨ ਕਰਨ ਦੀ ਜਿਹੜੀ ਪਰਮਿਸ਼ਨ ਹੋਵੇ ਅਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਪਰਿਵਾਰ ਹੋਵੇ, ਇਹ ਇਹਨਾਂ ਦੀ ਡਿਮਾਂਡ ਹੈ ਜੀ। ਅਤੇ ਅਗਲੀ ਪ੍ਰੋਫਾਈਲ ਆਪਾਂ ਵੇਖਦੇ ਹਾਂ ਜੀ, ਹੁਣ ਆਪਣੀ ਪੜ੍ਹਦੇ ਹਾਂ। 945 ਨੰਬਰ ਹੈ ਜੀ ਅਗਲੀ ਪ੍ਰੋਫਾਈਲ, ਲੜਕੀ ਦੀ ਪ੍ਰੋਫਾਈਲ ਹੈ ਜੀ ਇਹ ਵੀ, ਕੌਰ ਗਿੱਲ, ਸਰਨੇਮ ਆਪਣਾ ਗਿੱਲ ਹੈ ਜੀ ਇਹਨਾਂ ਦਾ ਅਤੇ ਜੱਟ ਨੇ। ਡੇਟ ਆਫ ਬਰਥ ਹੈਗੀ ਹੈ ਜੀ 1993, ਹਾਈਟ 5 ਫੁੱਟ, ਰੰਗ ਸਾਫ਼ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਹੈ ਜੀ BCom, MCom ਅਤੇ MBA। Profession ਇਹਨਾਂ ਦਾ ਟੀਚਰ ਨੇ ਜੀ, ਇਹ ਕਮਰਸ ਪੜ੍ਹਾਉਂਦੇ ਨੇ। ਪਰਿਵਾਰ ਦੇ ਵਿੱਚ ਸਿਸਟਰ ਮੈਰਿਡ ਹੈ ਅਤੇ ਇੱਕ ਛੋਟਾ ਭਰਾ ਹੈ ਇਹਨਾਂ ਦਾ ਜਿਹੜਾ ਕਿ ਵਿਆਹੁਣ ਵਾਲਾ। ਸ਼ਹਿਰ ਇਹਨਾਂ ਦਾ ਮੋਗਾ ਹੈ ਜੀ ਅਤੇ ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਵੀ ਲੜਕੇ ਵਾਲਿਆਂ ਦਾ ਪਰਿਵਾਰ ਮੋਗੇ ਜਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਹੋਣ। ਇਹ ਸੀਗੀ ਜੀ ਆਪਣੀ 945ਵੀਂ ਪ੍ਰੋਫਾਈਲ।
ਹੁਣ ਗੱਲ ਕਰਦੇ ਹਾਂ ਜੀ, ਇਹ ਜੋ ਰਿਸ਼ਤੇ ਆਪਾਂ ਪੜ੍ਹੇ ਆ ਇਹਨਾਂ ਦੇ ਪਰਿਵਾਰਾਂ ਨਾਲ ਤੁਸੀਂ ਸੰਪਰਕ ਕਿਵੇਂ ਕਰਨਾ। ਤੁਹਾਨੂੰ ਜੋ ਵੀ ਇਹਨਾਂ ਦੇ ਵਿੱਚੋਂ ਰਿਸ਼ਤਾ ਪਸੰਦ ਆਉਂਦਾ, ਹਰੇਕ ਪ੍ਰੋਫਾਈਲ ਦੇ ਉੱਤੇ ਇੱਕ ਨੰਬਰ ਲੱਗਾ ਹੋਇਆ, ਉਹ ਨੰਬਰ ਹੈ ਜਿਹੜਾ ਤੁਸੀਂ ਜਾਂ ਸਾਨੂੰ WhatsApp ਜਿਹੜਾ ਸਾਡਾ ਨੰਬਰ ਹੈ ਸਕਰੀਨ ਦੇ ਉੱਤੇ 9041729903, ਇਹਦੇ ਉੱਤੇ ਉਹ ਨੰਬਰ ਭੇਜਣਾ ਹੈ ਅਤੇ ਅਸੀਂ ਉਸ ਜਿਹੜਾ ਤੁਹਾਨੂੰ ਰਿਸ਼ਤੇ ਦਾ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਟੈਕਟ ਭੇਜ ਦੇਵਾਂਗੇ। ਜਾਂ ਤੁਸੀਂ ਉਹ ਨੰਬਰ ਦੱਸਣਾ ਜਾਂ ਸਾਨੂੰ ਤੁਸੀਂ ਉਹਦਾ ਸਕਰੀਨਸ਼ਾਟ ਭੇਜਣਾ ਆ ਅਤੇ ਅਸੀਂ ਉਹਦਾ ਜਿਹੜਾ ਪਰਿਵਾਰ ਦਾ ਨੰਬਰ ਤੁਹਾਨੂੰ ਨਾਲ ਦੀ ਨਾਲ ਭੇਜ ਦੇਵਾਂਗੇ। ਅਤੇ ਇੱਥੇ ਦੱਸ ਦਈਏ, ਇਹ ਜਿਹੜਾ ਅਸੀਂ ਨੰਬਰ ਦਿੰਦੇ ਹਾਂ, ਇਹ ਨੰਬਰ ਦੇਣ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ, ਇਸ ਲਈ ਤੁਹਾਨੂੰ ਕੁਛ ਵੀ ਖਰਚ ਨਹੀਂ ਕਰਨਾ ਪਏਗਾ।
ਨਾਲ ਹੀ ਇੱਕ ਗੱਲ ਹੋਰ ਦੱਸ ਦਈਏ ਜੀ ਤੁਹਾਨੂੰ ਕਿ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਨਹੀਂ ਆਉਂਦਾ ਪਰ ਤੁਸੀਂ ਰਿਸ਼ਤਾ ਵੇਖ ਰਹੇ ਹੋ, ਤਾਂ ਜਿਹੜਾ WhatsApp number ਦਿੱਤਾ ਹੋਇਆ ਜੀ ਇਹਦੇ 'ਤੇ ਸਾਨੂੰ ਹੈਲੋ ਲਿਖ ਕੇ ਭੇਜੋ, ਅਸੀਂ ਤੁਹਾਡਾ ਨੰਬਰ ਸੇਵ ਕਰਾਂਗੇ ਜੀ। ਅਤੇ ਫਿਰ ਜੋ ਵੀ ਰਿਸ਼ਤੇ ਅਸੀਂ ਇਹਦੇ Facebook 'ਤੇ, YouTube 'ਤੇ, Instagram ਦੇ ਨਾਲ ਨਾਲ WhatsApp 'ਤੇ ਵੀ ਹੁਣ ਪਾਉਂਦੇ ਹਾਂ ਅਤੇ ਉੱਥੇ ਤੁਸੀਂ ਸਟੇਟਸ ਦੇ ਵਿੱਚ ਰਿਸ਼ਤੇ ਵੇਖ ਸਕੋ।
ਜੇ ਤੁਸੀਂ ਵੀ ਆਪਣੇ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਵੇਖ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਜੀ ਤੁਸੀਂ ਸਾਨੂੰ ਸਾਡਾ ਨੰਬਰ ਹੈ ਜਿਹੜਾ ਦੱਸਿਆ ਪਹਿਲਾਂ ਵੀ 9041729903, ਇਹਦੇ 'ਤੇ ਮੈਸੇਜ ਕਰ ਸਕਦੇ ਹੋ ਜੀ। ਅਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਅਤੇ Instagram ਹੈ ਜਿਹੜਾ ਸਾਡਾ Matrimony Instants ਨਾਮ ਤੋਂ ਹੀ ਅਸੀਂ ਪਿਛਲੇ 4 ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ Instagram 'ਤੇ, ਉੱਥੇ ਵੀ ਤੁਸੀਂ ਆਪਣੇ ਲਈ ਰਿਸ਼ਤਾ ਵੇਖ ਸਕਦੇ ਹੋ। 900 ਤੋਂ ਵੱਧ ਪ੍ਰੋਫਾਈਲਸ ਅਸੀਂ ਉੱਥੇ ਵੀ ਪੋਸਟ ਕਰ ਚੁੱਕੇ ਹਾਂ।
ਤੇ Instagram ਦਾ ਜਿਹੜਾ ਲਿੰਕ ਹੈ ਅਸੀਂ ਜੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।